ਪੰਜਾਬ ਦੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਲਈ, ਸਾਡੇ ਪੰਜਾਬ ਦੇ ਪਿੰਡਾਂ ਨੂੰ ਉਜਾੜਨ ਲਈ ਧੱਕੇਸ਼ਾਹੀ ਨਾਲ ਲੈਂਡ ਪੂਲਿੰਗ ਪਾਲਿਸੀ ਪੰਜਾਬ ਤੇ ਥੋਪ ਰਹੀ ਹੈ। ਉਹਨਾਂ ਦਾ ਅਸਲੀ ਮਕਸਦ ਤਾਂ ਇਹ ਹੈ ਕਿ ਦਿੱਲੀ ਵਾਲਿਆਂ ਦੀਆਂ ਜੇਬਾਂ ਭਰਨੀਆਂ, ਪਰ ਉਹ ਪੰਜਾਬ ਦੇ ਕਈ ਪਿੰਡ ਉਜਾੜਨਗੇ, ਉੱਥੋਂ ਦੇ ਮਜ਼ਦੂਰ ਵੀ ਉੱਜੜਨਗੇ, ਉੱਥੋਂ ਦਾ ਛੋਟਾ ਵਪਾਰੀ ਵੀ ਉੱਜੜੂਗਾ। ਕੋਈ ਵੀ ਉੱਥੇ ਛੋਟਾ ਮੋਟਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਪਾਲ ਰਿਹਾ ਤਾਂ ਕੱਲੀਆਂ ਜ਼ਮੀਨਾਂ ਨਹੀਂ, ਉਹ ਪਿੰਡ ਦੇ ਪਿੰਡ ਉੱਜੜਨਗੇ। ਸੋ ਇਸ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਲਗਾਤਾਰ, ਤਾਂ ਕਿ ਸਰਕਾਰ ਆਪਣੀ ਨੀਂਦ ਚੋਂ ਜਾਗ ਸਕੇ, ਪੰਜਾਬ ਸਰਕਾਰ ਦੇ ਖਿਲਾਫ ਧਰਨੇ ਦੇ ਰਹੀ ਹੈ। ਪਹਿਲਾਂ ਲੁਧਿਆਣਾ, ਮੁਹਾਲੀ, ਬਠਿੰਡਾ ਬਹੁਤ ਤਗੜੇ ਧਰਨੇ ਹੋਏ ਨੇ। ਇਸੇ ਕੜੀ ਤਹਿਤ ਗਿਆਰਾਂ ਅਗਸਤ ਨੂੰ ਪਟਿਆਲਾ ਪੁੱਡਾ ਆਫਿਸ ਦੇ ਸਾਹਮਣੇ ਅਰਬਨ ਅਸਟੇਟ ਪਟਿਆਲੇ ਦੀ ਜਥੇਬੰਦੀ ਵੱਲੋਂ ਧਰਨਾ ਦਿੱਤਾ ਜਾ ਰਿਹਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਉਸ ਧਰਨੇ ਦੇ ਵਿੱਚ ਪਹੁੰਚ ਰਹੇ ਨੇ। ਸੋ ਉਸ ਦੇ ਸੰਬੰਧ ਵਿੱਚ ਅੱਜ ਹਲਕਾ ਸਤਰਾਣਾ ਦੇ ਸਾਡੇ ਇੰਚਾਰਜ ਨੇ ਬਾਬੂ ਕਬੀਰ ਦਾਸ ਜੀ, ਇਹਨਾਂ ਦੀ ਅਗਵਾਈ ਹੇਠ ਜੋ ਇੱਥੋਂ ਦੇ ਸਰਕਲ ਪ੍ਰਧਾਨ ਨੇ ਜਾਂ ਜਿੰਨੇ ਵੀ ਅਹੁਦੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦੀ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਪ੍ਰਤੀ ਜੋ ਡਿਊਟੀਆਂ ਲਾਈਆਂ, ਕੱਲਾ ਕੱਲਾ ਪਿੰਡ ਇੱਕ ਇੱਕ ਬੱਸ ਮੰਗ ਰਿਹਾ ਕਿ ਅਸੀਂ ਸਾਡੇ ਜੋ ਕਿਸਾਨ ਵੀਰ ਨੇ ਅਸੀਂ ਉਹਨਾਂ ਦੇ ਨਾਲ ਧੱਕਾ ਨਹੀਂ ਹੋਣ ਦੇਣਾ, ਪੰਜਾਬ ਦੇ ਲੋਕਾਂ ਨੂੰ ਉੱਜੜਨ ਨਹੀਂ ਦੇਣਾ। ਅਸੀਂ ਕਹਿੰਦੇ ਵੱਧ ਚੜ੍ਹ ਕੇ ਸ਼ਮੂਲੀਅਤ ਕਰਾਂਗੇ। ਹਰ ਪਿੰਡ ਦੇ ਵਿੱਚੋਂ ਇੱਕ ਇੱਕ ਬੱਸ ਪਿੰਡ ਦੇ ਜੋ ਉੱਥੋਂ ਦੇ ਅਹੁਦੇਦਾਰ ਸਾਹਿਬਾਨ ਨੇ, ਕਿਉਂਕਿ ਉਹ ਸੰਪਰਕ 'ਚ ਨੇ ਆਪਣੇ ਪਿੰਡ ਦੇ ਵਿੱਚ ਜੋ ਕਿਸਾਨ ਵੀਰ ਨੇ ਜਾਂ ਮਜ਼ਦੂਰ ਵੀਰ ਨੇ, ਉਹ ਕਹਿ ਰਹੇ ਕਿ ਪੰਜਾਬ ਸਰਕਾਰ ਬਹੁਤ ਧੱਕੇਸ਼ਾਹੀ ਕਰ ਰਹੀ ਹੈ। ਇਸ ਨਾਦਰ ਫਰਮਾਨੀ ਦੇ ਖਿਲਾਫ ਪੰਜਾਬ ਦੇ ਜੋ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਹੈ ਜਾਂ ਆਮ ਲੋਕਾਂ ਨੂੰ ਨਾਲ ਲਾਮਬੰਦ ਕਰਕੇ ਇਸ ਪਾਲਿਸੀ ਨੂੰ ਕਦੇ ਵੀ ਪੰਜਾਬ ਤੇ ਲਾਗੂ ਨਹੀਂ ਹੋਣਾ।
ਹਾਂਜੀ,
ਅੱਜ ਦੇ ਵਿਸ਼ੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੋ ਤੁਹਾਡੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ?
ਚਿੱਟੀਆਂ ਕੀ ਕਿਵੇਂ ਡਿਊਟੀਆਂ ਲਾਈਆਂ?
ਅੱਜ ਦਾ ਜਿਹੜਾ ਸਾਡਾ ਗਿਆਰਾਂ ਤਰੀਕ ਦਾ ਧਰਨਾ, ਸਾਡੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਪਟਿਆਲੇ ਵਿਖੇ ਆ ਰਹੇ ਨੇ। ਜਿਹੜੇ ਕਿਸਾਨਾਂ ਦੀ ਜ਼ਮੀਨ ਹੜੱਪ ਕਰਨਾ ਚਾਹੁੰਦੇ ਨੇ, ਕਿਸਾਨ ਜ਼ਮੀਨ ਲੈਸ ਕਰਨਾ ਚਾਹੁੰਦੇ ਪੰਜਾਬ 'ਚ, ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਦਿੱਲੀ ਵਾਲੇ ਲੁੱਟ ਕੇ ਲੈ ਕੇ ਜਾ ਰਹੇ ਨੇ। ਇਹਨਾਂ ਨੇ ਦੋ ਸਾਲ ਪਹਿਲਾਂ ਬਾਈ 'ਚ ਲੱਗੇ ਸੀਗੇ, ਇਹ ਤੇਈ 'ਚ ਤੇਈ 'ਚ ਦਿੱਲੀ ਵਾਲਿਆਂ ਨੇ ਆਪਣੀਆਂ ਕੰਪਨੀਆਂ ਬਣਾ ਕੇ ਉਹ ਜ਼ਮੀਨਾਂ ਐਕਵਾਇਰ ਕਰ ਲਈਆਂ ਔਰ ਇੱਕ ਸਾਲ ਡੇਢ ਸਾਲ ਦੇ ਵਿੱਚ ਹੀ ਉਹਨਾਂ ਨੂੰ ਪਤਾ ਸੀ ਵੀ ਅਸੀਂ ਇਹ ਐਕਵਾਇਰ ਕਰਾਂਗੇ, ਤੁਸੀਂ ਪਹਿਲਾਂ ਇਹ ਪਰਚੇਜ ਕਰਕੇ ਰੱਖ ਲਓ। ਸੋ ਜਿੰਨੇ ਦਿੱਲੀ ਦੇ ਲੈਂਡ ਮਾਫੀਆ ਸੀ, ਸਾਰਾ ਅੱਜ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਲੁੱਟਣ ਆਇਆ ਪਿਆ। ਉਸ ਲੁੱਟ ਖੋਹ ਨੂੰ ਰੋਕਣ ਵਾਸਤੇ ਪੰਜਾਬ 'ਚ ਧਰਨੇ ਬਾਦਲ ਸਾਹਿਬ ਨੇ ਦੇਣੇ ਸ਼ੁਰੂ ਕੀਤੇ ਹੋਏ ਆ ਔਰ ਅਸੀਂ ਇੱਕ ਸਤੰਬਰ ਤੋਂ ਲਗਾਤਾਰ ਜਿਹੜਾ ਮੋਰਚਾ ਕਿਸਾਨ ਨੂੰ ਬਚਾਉਣ ਵਾਸਤੇ ਲਗਾਤਾਰ ਮੋਰਚਾ ਜਿਹੜਾ ਮੋਹਾਲੀ ਚਲਾਵਾਂਗੇ ਔਰ ਕੇਜਰੀਵਾਲ ਦਾ ਉੱਥੇ ਲਗਾਤਾਰ ਹਰ ਰੋਜ਼ ਘਿਰਾਓ ਕਰਾਂਗੇ। ਇਹ ਜਿਹੜਾ ਪ੍ਰੋਗਰਾਮ ਪ੍ਰਧਾਨ ਸਾਹਿਬ ਨੇ ਸਾਨੂੰ ਦਿੱਤਾ, ਉਸ ਦੀ ਲੜੀ ਦੇ ਤਹਿਤ ਅੱਜ ਅਸੀਂ ਆਪਣੇ ਹਲਕੇ ਸ਼ੁਤਰਾਣੇ 'ਚ ਮੀਟਿੰਗ ਕਰੀ ਹੈ। ਗਿਆਰਾਂ ਤਰੀਕ ਨੂੰ ਸਾਡਾ ਇੱਥੇ ਧਰਨਾ ਔਰ ਤੁਸੀਂ ਆਹ ਦੇਖ ਰਹੇ ਹੋ ਹਰ ਇੱਕ ਆਹ ਸਾਡੇ ਜਗਮੀਤ ਜੀ ਪ੍ਰਧਾਨ ਬਣੇ ਨੇ, ਆ ਪਿਛਲੇ ਕੁਝ ਦਿਨਾਂ 'ਚ ਹੀ ਹੋਏ ਨੇ। ਇੱਕ ਯੂਥ 'ਚ ਉਤਸ਼ਾਹ ਕੰਮ ਕਰਨ ਦਾ ਵੀ ਜਿਹੜੀ ਨਵੇਂ ਜੋਸ਼, ਵੱਖਰਾ ਜੋਸ਼ ਵੀ ਹੈ, ਕਿਉਂਕਿ ਜਿਹੜੇ ਪੁਰਾਣੇ ਬੰਦੇ ਲੀਡਰ ਸੀਗੇ ਉਹ ਜ਼ਿੰਮੇਵਾਰੀ ਲੈ ਲੈਂਦੇ ਸੀ, ਉਹਨਾਂ ਦੀ ਸਿਹਤ ਖਰਾਬ ਹੋਣ ਕਰਕੇ ਕੰਮ ਹੁੰਦਾ ਨਹੀਂ।
ਜੋਸ਼ ਵੀ ਵੱਖਰਾ, ਜੋਸ਼ ਆਪਾਂ ਕਹਿ ਦਈਏ।
ਸੋ ਇਸ ਕਰਕੇ ਬਾਦਲ ਸਾਹਿਬ ਨੇ ਫੈਸਲਾ ਕਰਿਆ ਵੀ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੰਮ ਤਗੜੇ ਹੋ ਕੇ ਕੀਤਾ ਜਾਵੇ। ਔਰ ਬਹੁਤ ਵੱਡਾ ਭਾਰੀ ਕੱਲ੍ਹ ਸਾਡੀ ਮੀਟਿੰਗ ਸੀ ਚੰਡੀਗੜ੍ਹ, ਬਹੁਤ ਉਤਸ਼ਾਹ ਸੀਗਾ, ਲੋਕਾਂ 'ਚ ਐਨਰਜੀ ਸੀ ਜਿਵੇਂ ਅਕਾਲੀ ਦਲ ਦੀ ਸਰਕਾਰ ਆਈ ਖੜੀ ਹੈ। ਸੋ ਮੈਂ ਸਮਝਦਾ ਬਹੁਤ ਵੱਡੀ ਭਾਰੀ ਗਿਣਤੀ 'ਚ ਤਕਰੀਬਨ ਸਾਡਾ ਅੱਠ ਦਸ ਹਜ਼ਾਰ ਲੋਕ ਜਿਹੜੇ ਧਰਨੇ 'ਚ ਸ਼ਮੂਲੀਅਤ ਕਰਨਗੇ। ਸਾਰੇ ਪਟਿਆਲੇ 'ਚ ਅਸੀਂ ਡਿਊਟੀ ਲਾਈ ਹੈ। ਸਾਡੇ ਪ੍ਰਧਾਨ ਸਾਹਿਬ ਹਰਿਆਊ ਜੀ ਕੱਲੀ ਕੱਲੀ ਕੰਸਟੀਚੁਐਂਸੀ ਜਾ ਕੇ ਮੀਟਿੰਗ ਕਰਕੇ ਵੀ ਆਏ ਨੇ, ਅੱਗੇ ਕਰਨੀਆਂ ਵੀ ਨੇ, ਅਸੀਂ ਇਹਨਾਂ ਦੇ ਨਾਲ ਹੈਗੇ ਹਾਂ। ਸੋ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ, ਗੁਰੂ ਮਿਹਰ ਕਰੂਗਾ, ਇਹ ਧਰਨਾ ਕਾਮਯਾਬ ਹੋਊਗਾ, ਅਸੀਂ ਪੰਜਾਬ ਦੇ ਲੋਕਾਂ ਨੂੰ ਬਚਾਉਣ 'ਚ ਕਾਮਯਾਬ।